ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰੱਬ ਰੱਖੇ ਤੁਹਾਨੂੰ ਚੜ੍ਹਦੀ ਕਲਾ, ਦਿਨ ਦੁੱਗਣੀ ਦੀ ਤੇ ਰਾਤ ਚੌਗੁਣੀ ਬਖਸ਼ੇ ਤਰੱਕੀ। ਲਓ ਜੀ, ਅੱਜ ਆਪਾਂ ਆਏ ਸੀਗੇ ਮਰੂਤੀ ਵਾਲੇ ਦੀ ਏਜੰਸੀ 'ਚ। ਮਰੂਤੀ ਵਾਲੀ ਏਜੰਸੀ 'ਚ ਖੜ੍ਹੇ ਹਾਂ ਜੀ ਆਪਾਂ। ਆਹ ਦੇਖੋ ਵਰਕਸ਼ਾਪ, ਵਰਕਸ਼ਾਪ ਵੀ ਆ, ਵਰਕਸ਼ਾਪ ਆ, ਆਹ ਫਰੰਟ ਵਾਲੀ ਏਜੰਸੀ ਆ। ਆਪਣੇ ਨਾ ਥੋੜ੍ਹੀ ਜਿਹੀ ਗੱਡੀ ਦੇ ਗੇਅਰ ਦੇ ਵਿੱਚ ਪ੍ਰੋਬਲਮ ਆ ਗਈ ਸੀ ਅਤੇ ਆਪਾਂ ਗੱਡੀ ਦਾ ਮਾੜਾ ਜਿਹਾ ਕੰਮ ਆਏ ਸੀ ਕਰਾਉਣ। ਹੈਗਾ ਸੰਡੇ ਆ ਬਸ, ਬਾਕੀ ਹੋਰ ਜਿਹੜੀਆਂ ਦੂਜੀਆਂ ਨੇ ਮੈਂ ਉਹ ਵਰਕਸ਼ਾਪਾਂ ਦੇਖ ਲਈਆਂ, ਉਹ ਸਾਰੀਆਂ ਬੰਦ ਸੀਗੀਆਂ। ਫਿਰ ਮੈਂ ਕਿਹਾ ਚੱਲ ਕੁਦਰਤੀ ਉਹ ਏਜੰਸੀ 'ਚ ਜਾ ਕੇ ਆਉਂਦੇ ਹਾਂ। ਏਜੰਸੀ 'ਚ ਆਇਆ ਅਤੇ ਆਪਾਂ ਨੂੰ ਖੁੱਲ੍ਹੀ ਮਿਲ ਗਈ, ਆਪਣਾ ਕੰਮ ਹੋ ਗਿਆ। ਅਤੇ ਮਿੰਟ ਦੋ ਲੱਗੇ, ਮਿੰਟ ਦੋ ਲੱਗੇ ਨੇ ਕੰਮ ਆਉਣ ਨੂੰ। ਗੇਅਰ ਨਾ ਬੁਸ਼ ਜਿਹਾ ਸੀਗਾ ਇੱਕ, ਉਹ ਨਿਕ ਬੁਸ਼ ਨਿਕਲ ਗਿਆ ਸੀ, ਫਿਰ ਗੇਅਰ ਪੈਂਦਾ ਨਹੀਂ ਸੀ। ਮਿੰਟ ਲੱਗੇ ਨੇ ਪੰਜ ਬੁਸ਼ ਨੂੰ, ਬੁਸ਼ ਆਪਾਂ ਪਾ ਲਿਆ। ਮੈਂ ਕੰਟੀਨਾ ਜਿਹਾ ਟੁੱਟਿਆ ਸੀ, ਉਹ ਲਾਉਣ ਗਿਆ ਵੀ ਦੇਖਦੇ ਹਾਂ ਮਿਲਦਾ ਕਿ ਨਹੀਂ ਮਿਲਦਾ। ਲਓ ਜੀ, ਗੇਅਰ ਦਾ ਥੋੜ੍ਹਾ ਜਿਹਾ ਬੁਸ਼ ਪੈਣ ਵਾਲਾ ਸੀਗਾ, ਬੁਸ਼ ਆਪਾਂ ਨੇ ਪਵਾ ਲਿਆ ਅਤੇ ਆਪਾਂ ਨੂੰ ਮਿਲ ਗਿਆ ਗੇਟ ਪਾਸ। ਆਹ ਛੋ ਬੜੀ ਆਪਾਂ ਰੱਖਣੀ, ਛੋਟੀ ਪਰਚੀ ਇਹਨਾਂ ਨੂੰ ਦੇਣੀ ਆ। ਮਾੜਾ ਜਿਹਾ ਕੰਮ ਸੀਗਾ, ਮਾੜਾ ਜਿਹਾ ਕੰਮ ਪਿੱਛੇ ਗੱਡੀ ਤੀਜੇ ਚੌਥੇ ਗੇਅਰ 'ਚ, ਤੀਜੇ ਗੇਅਰ 'ਚ ਲਿਆ, ਚੌਥੇ 'ਚ ਨਹੀਂ ਅੰਮ੍ਰਿਤਸਰ ਤੋਂ। ਚਲੋ ਬਸ ਮੈਨੂੰ ਤਾਂ ਐਂ ਤੇ ਵੀ ਯਾਰ ਸੰਡੇ ਵੀ ਕੰਮ ਹੋਣਾ ਨਹੀਂ ਆ। ਦੂਜੀਆਂ ਦੇਖੀਆਂ ਵਰਕਸ਼ਾਪਾਂ ਬੰਦ ਸੀਗੀਆਂ ਅਤੇ ਕੁਦਰਤੀ ਏਜੰਸੀ 'ਚ ਆ ਗਿਆ। ਏਜੰਸੀ 'ਚ ਆਪਣਾ ਹੋ ਗਿਆ ਕੰਮ ਅਤੇ ਹੁਣ ਆਪਾਂ ਚੱਲਦੇ ਹਾਂ।
Connected. Connected.
ਮਿੰਟ ਦੋ ਦਾ ਕੰਮ ਸੀਗਾ ਬਸ, ਹਨਾ ਬੁਸ਼ ਪਿਆ ਗੇਅਰ ਦਾ। ਲਓ ਜੀ, ਏਜੰਸੀ 'ਚ ਨਿਕਲ ਗਏ ਆਪਾਂ ਬਾਹਰ ਅਤੇ ਮਾੜੀ ਜਿਹੀ ਘੋਲ ਕਰਤੀ, ਦੇਖ ਲਓ ਬਸ। ਅੰਮ੍ਰਿਤਸਰ ਇੰਨੀ ਦੂਰ ਗੱਡੀ ਤੀਜੇ ਗੇਅਰ 'ਚ ਤੁਰਦੀ ਸੀਗੀ, ਪੰਜਵਾਂ ਪੈਂਦਾ ਨਹੀਂ ਸੀਗਾ ਦੱਸ। ਤੀਜਾ ਚੌਥੇ ਦੇ ਵਿੱਚ ਵਿੱਚ ਆ ਗਿਆ ਨਹੀਂ ਮਾੜਾ ਜਿਹਾ ਮਾੜਾ ਜਿਹਾ ਬੁਸ਼ ਪੈਣਾ ਸੀ, ਉਹ ਨਾ ਬਾਹਰ ਨਿਕਲ ਜਾਂਦੀ ਸੀ। ਉਹਦੀ ਕਿੱਲੀ ਗੇਅਰ ਦੇ ਨਾਲ ਹੁੰਦੀ ਆ ਇੱਕ, ਵਿੱਚ ਅਟੈਚ ਹੁੰਦੀ ਆ, ਉਹ ਮਾੜਾ ਜਿਹਾ ਬੁਸ਼ ਹੀ ਪੈਣਾ ਸੀ ਬਸ। ਮਿੰਟ ਦੋ ਲੱਗੇ ਨੇ, ਬੁਸ਼ ਪਾਇਆ ਜਦੇ ਲੋਕ ਲੱਗ ਗਿਆ ਉਹਨੂੰ। ਇੰਨੀ ਘੋਲ ਕਰਤੀ ਦੱਸ। ਚਲੋ ਹੁਣ ਆਪਾਂ ਏਜੰਸੀ 'ਚੋਂ ਨਿਕਲ ਗਏ, ਕੰਮ ਆਪਾਂ ਕਰਾ ਲਿਆ। ਇੰਨਾ ਸ਼ੁਕਰ ਆ ਵੀ ਅੱਜ ਸੰਡੇ ਆ, ਕੰਮ ਹੋ ਗਿਆ। ਮੈਨੂੰ ਤਾਂ ਐਂ ਸੀਗਾ, ਮੈਂ ਕਿਹਾ ਵੀ ਕਿਤੇ ਮੰਡੇ ਨੂੰ ਲਿਆਉਣੀ ਪੈਣੀ ਆ, ਕਿਉਂਕਿ ਫਿਰ ਟਾਈਮ ਨਹੀਂ ਲੱਗਦਾ ਹੈਗਾ। ਪ੍ਰਾਈਵੇਟ ਵਾਲੀਆਂ ਵਰਕਸ਼ਾਪਾਂ ਦੇਖੀਆਂ, ਸਾਰੀਆਂ ਬੰਦ ਸੀਗੀਆਂ। ਮੈਂ ਕਿਹਾ ਵੀ ਕੰਮ ਖਰਾਬ ਤਾਂ ਮੈਂ ਕੁਦਰਤੀ ਗੇੜਾ ਮਾਰਤਾ ਏਜੰਸੀ 'ਚ ਅਤੇ ਕੰਮ ਆਪਣਾ ਬਣ ਗਿਆ। ਮਿੰਟ ਦੋ ਲੱਗੇ ਨੇ। ਹੁਣ ਦੇਖਦੇ ਹਾਂ, ਹੁਣ ਮਾੜੀ ਜਿਹੀ ਸਪੀਕਰਾਂ 'ਚ ਪ੍ਰੋਬਲਮ ਆ, ਹੁਣ ਆਪਾਂ ਸਪੀਕਰ ਦਿਖਾਉਂਦੇ ਆ ਕੇ। ਹੁਣ ਆਪਾਂ ਦੇਖਦੇ ਹਾਂ, ਅੱਗੇ ਜਾ ਕੇ ਮਿਲਦੇ ਹਾਂ ਤੁਹਾਨੂੰ।
ਕਲਰ ਨਹੀਂ ਹੈਗੇ ਹੋਰ ਨਹੀਂ ਤੇ ਕਲਰ ਨਹੀਂ।
ਰਸਟ ਵਗੈਰਾ, ਨਾਭੀ ਵਗੈਰਾ।
ਗਰਮੀਆਂ 'ਚ ਕੰਮ ਨਾ, ਸਿਆਲ 'ਚ ਕੰਮ ਆ ਅੱਗੇ ਨੂੰ।
ਸਮਾਨ ਪਾਇਆ ਕੱਪੜਿਆਂ ਦਾ,
ਨਾ ਵੀਰੇ, ਇਹ ਤਾਂ ਰਹਿਣ ਦੋ ਕਲਰ।
ਵਰਾਇਟੀ ਸੂਟਾਂ ਦੀ।
ਵਾਲਾ।
ਆਹ ਵੀ ਵਧੀਆ ਵੈਰਾਈਟੀ ਆ। ਅਸੀਂ ਜੀ ਜਾ ਕੇ ਆ ਗਏ ਤੇ ਸੂਟਾਂ ਵਾਲੀ, ਕੱਪੜਿਆਂ ਵਾਲੀ ਦੁਕਾਨ 'ਤੇ ਵੀ ਆ ਗਏ। ਉਹ ਤੋਂ ਬਾਅਦ ਆਪਾਂ ਆ ਗਏ ਹੁਣ ਬੀਕਾਨੇਰ ਵਾਲਿਆਂ ਦੇ ਗੋਲ ਗੱਪੇ ਖਾਣ ਆ ਗਏ ਆਪਾਂ ਬਾਜ਼ਾਰ 'ਚ। ਹੁਣ ਆਪਾਂ ਖੜ੍ਹੇ ਹਾਂ ਬਾਜ਼ਾਰ 'ਚ ਗੋਲ ਗੱਪੇ ਲੈਣ। ਆਪਾਂ ਗੋਲ ਗੱਪੇ ਖਾਣ, ਪਰਚੀ ਆਪਾਂ ਕਟਾ ਲਈ, ਪਰਚੀ ਦੇ ਤੀ, ਹਾਲੇ ਤਿਆਰ ਹੋ ਰਹੇ ਨੇ। ਇਹਦੇ ਵਿੱਚ ਜਾ ਕੇ ਅਤੇ ਉਹ ਤੋਂ ਬਾਅਦ ਬਾਜ਼ਾਰ ਜਾ ਕੇ ਜਿਹੜੇ ਕੰਮ ਕੁੰਮ ਕਰਨੇ ਸੀ ਉਹ ਆਪਾਂ ਕਰ ਆਂਦੇ ਅਤੇ ਹੁਣ ਆਪਾਂ ਆ ਗਏ ਘਰੇ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਦੇਖਦੇ ਹਾਂ ਪਰਸੋਂ ਚੌਥੇ ਨੂੰ ਅੰਮ੍ਰਿਤਸਰ ਜਾਣਾ, ਅੰਮ੍ਰਿਤਸਰ ਜਾਂਦੇ ਦੀ ਵੀਡੀਓ ਬਣਾਵਾਂਗੇ, ਵੀਡੀਓ ਤੁਹਾਨੂੰ ਦਿਖਾਵਾਂਗੇ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।